ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪਠਾਨਕੋਟ ਚੌਂਕ ਤੇ ਦੇਰ ਰਾਤ ਟਰੱਕ ਅਤੇ ਇੱਕ ਬਲੈਰੋ ਗੱਡੀ ਦੀ ਆਪਸ ਦੇ ਵਿੱਚ ਟੱਕਰ ਹੁੰਦੀ ਹੈ। ਟਰੱਕ ਦੇ ਵੱਲੋਂ ਬ੍ਰੇਕ ਲਗਾਈ ਜਾਂਦੀ ਹੈ ਤੇ ਪਿੱਛੋਂ ਬਲੈਰੋ ਗੱਡੀ ਆ ਕੇ ਵੱਜਦੀ ਹੈ। ਦੋਵੇਂ ਹੀ ਵਾਹਨ ਪੂਰੀ ਤਰੀਕੇ ਦੇ ਨਾਲ ਨੁਕਸਾਨੇ ਜਾਂਦੇ ਨੇ। ਹੀ ਨਹੀਂ, ਬਲੈਰੋ ਗੱਡੀ ਦੇ ਵਿੱਚ ਤਿੰਨ ਵਿਅਕਤੀ ਸਵਾਰ ਸੀ ਜੋ ਇਸ ਗੱਡੀ ਦੇ ਵਿੱਚ ਫਸੇ ਹੋਏ ਸੀ ਤੇ ਲੋਕਾਂ ਦੀ ਭੀੜ ਮੌਕੇ ਤੇ ਪਹੁੰਚਦੀ ਹੈ। ਹਾਲਾਂਕਿ ਅੱਧਾ ਘੰਟਾ ਤੱਕ ਇਹ ਲੋਕ ਗੱਡੀ ਦੇ ਵਿੱਚ ਤੜਪਦੇ ਰਹੇ ਤਾਂ ਵੀਹ ਤੋਂ ਜ਼ਿਆਦਾ ਲੋਕ ਸੀ ਜਿਨ੍ਹਾਂ ਨੇ ਕੜੀ ਮੁਸ਼ੱਕਤ ਦੇ ਨਾਲ ਇਹਨਾਂ ਡਰਾਈਵਰਾਂ ਤੇ ਦੋਨੋਂ ਕੰਡਕਟਰ ਨੂੰ ਬਾਹਰ ਕੱਢਿਆ ਗਿਆ, ਦਰਵਾਜ਼ਾ ਤੋੜ ਕੇ ਬਾਹਰ ਕੱਢਿਆ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿੰਜ ਇਹ ਭਿਆਨਕ ਹਾਦਸਾ ਵਾਪਰਿਆ। ਬਲੈਰੋ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਿੰਨ ਲੋਕਾਂ ਦੀ ਜਾਨ ਜੋਖਮ ਦੇ ਵਿੱਚ ਸੀ ਤੇ ਮੌਕੇ ਤੇ ਰਾਹਗੀਰ ਪਹੁੰਚਦੇ ਨੇ ਜਿਨ੍ਹਾਂ ਦੇ ਵੱਲੋਂ ਕੜੀ ਮੁਸ਼ੱਕਤ ਦੇ ਨਾਲ ਮਸਾਂ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ ਗਿਆ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਕਿਹਾ ਜਾ ਰਿਹਾ ਕਿ ਟਰੱਕ ਡਰਾਈਵਰ ਹਾਲਾਂਕਿ ਮੌਕੇ ਤੋਂ ਫਰਾਰ ਹੋ ਗਿਆ ਤੇ ਜ਼ਖਮੀ ਲੋਕਾਂ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਜੋ ਅੰਦਰ ਫਸੇ ਹੋਏ ਸੀ ਪੂਰੀ ਤਰ੍ਹਾਂ ਬੇਸੁੱਧ ਹੋਏ ਸੀ। ਅੱਧਾ ਘੰਟਾ ਤੱਕ ਉਹਨਾਂ ਦੀ ਜਾਨ ਜੋਖਮ ਦੇ ਵਿੱਚ ਰਹੀ ਹੈ। ਹਾਲਾਂਕਿ ਲੋਕਾਂ ਨੇ ਕੜੀ ਮੁਸ਼ੱਕਤ ਦੇ ਨਾਲ ਮਸਾਂ ਗੱਡੀ ਦੇ ਵਿੱਚੋਂ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ ਗਿਆ। ਤਸਵੀਰਾਂ ਤੁਸੀਂ ਖੁਦ ਸਕਰੀਨ ਤੇ ਦੇਖ ਸਕਦੇ ਹੋ ਕਿ ਵਾਹਨਾਂ ਦਾ ਹਾਲ ਕੀ ਹੋਇਆ ਪਿਆ ਹੈ ਤੇ ਵਿੱਚ ਬੈਠੇ ਲੋਕ ਕਿੰਜ ਤੜਫ ਰਹੇ ਨੇ ਜਿਨ੍ਹਾਂ ਨੂੰ ਲੋਕਾਂ ਨੇ ਬਾਹਰ ਕੱਢਿਆ ਗਿਆ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿੰਜ ਇਹ ਭਿਆਨਕ ਹਾਦਸਾ ਵਾਪਰਿਆ ਹੈ।
ਇਹ ਟਰੱਕ ਆ ਜਿਹਨਾਂ ਨਾਲ accident ਹੋਇਆ, ਤਿੰਨ ਮੁੰਡੇ।
ਭਾਈ ਭਾਈ ਇਹਦਾ ਲੱਤ ਕੱਢੋ ਪਹਿਲੇ। ਭਾਈ, ਜ਼ਿਆਦਾ ਹੀ ਹੋਇਆ ਪਿਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਹੈ ਜੋ ਕਿ ਪਠਾਨਕੋਟ ਚੌਂਕ ਦੇ ਵਿੱਚ ਦਾ accident ਹੋਇਆ। ਤਸਵੀਰਾਂ ਤੁਹਾਨੂੰ ਲਾਈਵ ਸਾਂਝੀਆਂ ਕਰ ਰਿਹਾ ਮੈਂ। ਉਹ ਜ਼ਿਆਦਾ ਪਾਣੀ ਨਾ ਪਿਲਾ। ਤੁਸੀਂ ਦੇਖ ਸਕਦੇ ਹੋ ਪਿੱਛੇ ਤੇਲ ਡੁੱਲਿਆ ਹੋਇਆ। accident ਕਿੰਨਾ ਖਤਰਨਾਕ ਸੀਗਾ, ਉਸ ਦੇ ਮਾਹੌਲ ਦੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਠਾਨਕੋਟ ਚੌਂਕ ਦੀਆਂ, ਜਿੱਥੇ ਇੱਕ ਟਰੱਕ 'ਚ ਤੇ ਗੱਡੀ ਦਾ accident ਹੋਇਆ। accident ਕਿੱਦਾਂ ਹੋਇਆ ਜਿਹਦਾ ਤੁਸੀਂ?
ਟਰੱਕ ਦੇ ਮਗਰ ਲੱਗੀ ਜੀ ਗੱਡੀ।
ਅੱਛਾ ਜੀ, ਕੀ ਲੱਗਦਾ ਕਿ ਮਤਲਬ ਡਰਾਈਵਰ ਨੂੰ ਕੀ ਝੋਕਾ ਆ ਗਈ ਸੀ ਨੀਂਦ ਦੀ, ਕੀ ਲੱਗਦਾ ਤੁਹਾਨੂੰ?
ਪਤਾ ਨਹੀਂ ਜੀ, ਇਹ ਨਹੀਂ ਪਤਾ ਲੱਗਾ।
ਹਾਂਜੀ, ਤੇ ਕਿੰਨੇ ਬੰਦੇ ਸੀ ਵਿੱਚ?
ਇਹ ਭਾਈ ਤਿੰਨ ਬੰਦੇ ਸੀ ਗੱਡੀ 'ਚ, ਤਿੰਨ ਬੰਦੇ।
ਹੈਂ? ਅੱਛਾ ਜੀ।
ਤੇ ਆਪਾਂ ਉੱਥੇ ਸਾਹਮਣੇ ਹੀ ਸੀਗੇ, ਉਹ ਟਰੱਕ ਵਾਲੀ ਨੇ ਮਾਰਿਆ, ਫਿਰ ਆਪਾਂ ਟਰੱਕ ਵੀ ਉਹ ਨਾਲ ਹੀ ਖਲਾਇਆ ਪਿਆ।
ਹੂੰ ਤੇ ਡਰਾਈਵਰ ਫੜ ਲਿਆ ਤੁਸੀਂ?
ਹਾਂ, ਡਰਾਈਵਰ ਵੀ ਇੱਥੇ ਹੀ ਆ।
ਅੱਛਾ ਜੀ, ਤੇ ਮੁੰਡੇ ਕੱਢ ਲਏ ਹੁਣ ਗੱਡੀ ਚੋਂ?
ਨਹੀਂ ਭਾਈ, ਇੱਕ ਕੱਢਿਆ, ਦੋ ਫਸਿਆ ਪਿਆ।
ਦੋ ਫਸੇ ਹੋਏ ਆ।
ਦੋ ਹੈਗੇ ਆ।
accident ਕਿੱਦਾਂ ਹੋਇਆ ਜਿਹਦਾ ਤੁਸੀਂ?
ਟਰੱਕ ਦੇ ਮਗਰ ਲੱਗੀ ਜੀ ਗੱਡੀ।
ਅੱਛਾ ਜੀ, ਕੀ ਲੱਗਦਾ ਕਿ ਮਤਲਬ ਡਰਾਈਵਰ ਨੂੰ ਕੀ ਝੋਕਾ ਆ ਗਈ ਸੀ ਨੀਂਦ ਦੀ, ਕੀ ਲੱਗਦਾ ਤੁਹਾਨੂੰ?
ਪਤਾ ਨਹੀਂ। ਹਾਂਜੀ, ਤੇ ਕਿੰਨੇ ਬੰਦੇ ਸੀ ਵਿੱਚ?
ਇਹ ਭਾਈ ਤਿੰਨ ਬੰਦੇ ਸੀ ਗੱਡੀ 'ਚ, ਤਿੰਨ ਬੰਦੇ।
ਹੈਂ? ਅੱਛਾ ਜੀ।
ਤੇ ਆਪਾਂ ਉੱਥੇ ਸਾਹਮਣੇ ਹੀ ਸੀਗੇ, ਉਹ ਟਰੱਕ ਵਾਲੀ ਨੇ ਮਾਰਿਆ, ਫਿਰ ਆਪਾਂ ਟਰੱਕ ਵੀ ਉਹ ਨਾਲ ਹੀ ਖਲਾਇਆ ਪਿਆ।
ਹੂੰ ਤੇ ਡਰਾਈਵਰ ਫੜ ਲਿਆ ਤੁਸੀਂ?
ਹਾਂ, ਡਰਾਈਵਰ ਵੀ ਇੱਥੇ ਹੀ ਆ।
ਅੱਛਾ ਜੀ, ਤੇ ਮੁੰਡੇ ਕੱਢ ਲਏ ਹੁਣ ਗੱਡੀ ਚੋਂ?
ਨਹੀਂ ਭਾਈ, ਇੱਕ ਕੱਢਿਆ, ਦੋ ਫਸਿਆ ਪਿਆ। ਦੋ ਫਸੇ ਹੋਏ ਆ। ਦੋ।